ਤੇ ਨਹਿਰ ਤੇ ਨਹਾਉਣ ਆਏ ਆ, ਦੋ ਮੁੰਡੇ ਸੀ। ਇੱਕ ਮੁੰਡੇ ਨੇ ਦੱਸਿਆ ਕਿ ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ ਤੇ ਅਸੀਂ ਇੱਕ ਮੈਂ ਨਿਕਲ ਗਿਆ, ਇਹਦੇ ਕੋਲ ਨਿਕਲਿਆ ਨਹੀਂ ਗਿਆ।
ਪਰ ਉੱਥੇ ਕਿਸੇ ਲੇਡੀਜ਼ ਨੇ ਸਾਨੂੰ ਕਿਹਾ ਕਿ ਇੱਕ ਮੁੰਡਾ ਰੁੜਿਆ ਹੈਗਾ ਆ, ਤੇ ਆਪਾਂ ਉਹ ਜਿਹੜਾ ਛੋਟਾ ਮੁੰਡਾ ਸੀ, ਆਪਾਂ ਫੁਟੇਜ ਸਾਰੀ ਕੈਮਰੇ ਵਿੱਚ ਚੈੱਕ ਕੀਤੀ ਆ ਤੇ ਸਾਨੂੰ ਲੱਭਾ ਕਿ ਉਹ ਮੁੰਡਾ ਨਾਲ ਹੀ ਕਿ ਨਹਾਉਣ ਵੜੇ ਆ, ਇੱਕ ਮੁੰਡਾ ਰੁੜ ਗਿਆ ਆ ਤੇ ਉਹ ਕਹਿੰਦਾ ਕਿ ਆਪਾਂ ਬਾਹਰ, ਮੈਂ ਬਾਹਰ ਆ ਗਿਆ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਮਨ ਕੁਮਾਰ ਜੀ।
ਰਮਨ ਜੀ, ਕੀ ਗੱਲਬਾਤ ਹੋਈ ਹੈ ਜਿਹੜਾ ਸਰਚ ਹੋ ਰਿਹਾ?
ਇਹ ਮੇਰਾ ਨਾ ਭਾਂਜਾ ਛੋਟਾ 14 ਕੁ ਸਾਲ ਦਾ, ਉਹ 2 ਤਰੀਕ ਨੂੰ ਨਾ ਤੇ ਨਹਿਰ ਤੇ ਨਹਾਉਣ ਆਏ ਆ, ਦੋ ਮੁੰਡੇ ਸੀ। ਇੱਕ ਮੁੰਡੇ ਨੇ ਦੱਸਿਆ ਕਿ ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ ਤੇ ਅਸੀਂ ਇੱਕ ਮੈਂ ਨਿਕਲ ਗਿਆ, ਇਹਦੇ ਕੋਲ ਨਿਕਲਿਆ ਨਹੀਂ ਗਿਆ। ਤੇ NDRF ਦੀਆਂ ਟੀਮਾਂ ਆਈਆਂ, ਸਰਚ ਕਰਦੀਆਂ ਪਈਆਂ। ਸਾਨੂੰ ਇਹੀ ਮੰਗ ਹੈ, ਸਾਡਾ ਜਲਦ ਤੋਂ ਜਲਦ ਸਾਡਾ ਭਾਂਜਾ ਲੱਭਿਆ ਜਾਏ।
ਕਿੰਨੀ ਤਰੀਕ ਦੀ ਗੱਲ ਹੈਗੀ ਹੈ?
2 ਤਰੀਕ ਦੀ, 2 ਤਰੀਕ ਸ਼ਾਮ ਨੂੰ 6 ਵਜੇ ਦੀ।
ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਉਹਨਾਂ ਨੇ ਵੀ ਕੱਲ੍ਹ ਦੀ ਕਾਰਵਾਈ ਪਾਈ ਹੈ। ਅੱਜ NDRF ਦੀਆਂ ਟੀਮਾਂ ਆਈਆਂ, ਲੱਭਦੀਆਂ ਪਈਆਂ, ਜਾਂਚ ਕਰਦੀ ਪਈਆਂ।
ਕੀ ਨਾਮ ਕੀ ਹੈਗਾ ਉਹਦਾ?
ਉਹਦਾ ਨਾਂ ਭਾਨੂ ਕਹਿੰਦੇ ਆ ਵੈਸੇ, ਘਰ ਦਾ ਨਾਂ ਤੇ ਭਾਨੂ ਹੀ ਹੈਗਾ।
ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਅਭਿਸ਼ੇਕ ਹੈ।
ਇਹ ਜੀ ਕੀ ਗੱਲਬਾਤ ਹੋਈ ਜਿਹੜੀ ਸਰਚ ਵਗੈਰਾ ਚੱਲਦੀ ਪਈ ਹੈ?
ਸਰ, ਇਹ ਸਰਚ ਤਾਂ ਚੱਲਣ ਦੀ ਹੈ, ਮੇਰਾ ਬ੍ਰਦਰ 2 ਤਰੀਕ ਦਾ ਸ਼ਾਮੀ 4 ਵਜੇ ਦਾ ਘਰੋਂ ਗਾਇਬ ਹੈ। ਘਰੋਂ ਗਿਆ ਸੀ ਪਾਰਕ ਦੇ ਵਿੱਚ ਖੇਲਣ, ਉਸ ਤੋਂ ਬਾਅਦ ਇੱਕ ਮੁੰਡੇ ਨਾਲ ਗਿਆ ਸੀ, ਇੱਥੇ ਅਵਰੋਨ ਨਗਰ ਵਾਲੀ ਨਹਿਰ ਹੈ ਕੋਈ, ਉੱਥੇ ਆਇਆ ਸੀ ਕਾਟ ਵਾਲੇ ਪੁਲ ਤੇ। ਪਰ ਉੱਥੇ ਕਿਸੇ ਲੇਡੀਜ਼ ਨੇ ਸਾਨੂੰ ਕਿਹਾ ਕਿ ਇੱਕ ਮੁੰਡਾ ਰੁੜਿਆ ਹੈਗਾ ਆ, ਤੇ ਆਪਾਂ ਉਹ ਜਿਹੜਾ ਛੋਟਾ ਮੁੰਡਾ ਸੀ, ਆਪਾਂ ਫੁਟੇਜ ਸਾਰੀ ਕੈਮਰੇ ਵਿੱਚ ਚੈੱਕ ਕੀਤੀ ਆ ਤੇ ਸਾਨੂੰ ਲੱਭਾ ਕਿ ਉਹ ਮੁੰਡਾ ਨਾਲ ਹੀ। ਆਪਾਂ ਉਹ ਮੁੰਡੇ ਨੂੰ 2-3 ਦਿਨ ਪਹਿਲਾਂ ਵੀ ਪੁੱਛਿਆ ਕਿ ਦੱਸ ਦੇ ਕਿ ਤੇਰੇ ਨਾਲ ਗਿਆ। ਉਹ ਮੁੰਡਾ ਪਹਿਲਾਂ ਕਹਿੰਦਾ ਕਿ ਮੈਂ ਗਿਆ, ਉਸ ਤੋਂ ਬਾਅਦ ਕਹਿੰਦਾ ਕਿ ਮੈਂ ਗਿਆ ਹੀ ਨਹੀਂ ਹੈਗਾ ਨਾਲ। ਤੇ ਉਹਨੇ ਕੱਲ੍ਹ ਕਨਫਰਮ ਕੀਤਾ ਕਿ ਮੈਂ ਗਿਆ ਸੀ। ਉਹ ਵੀ ਪੁਲਿਸ ਨੇ ਪ੍ਰੈਸ਼ਰ ਪਾਇਆ ਤੇ ਥਾਣੇ ਬੁਲਾਇਆ, ਥਾਣੇ ਆ ਕੇ ਬੋਲਿਆ ਉਹ ਕਿ ਹਾਂਜੀ ਮੈਂ ਨਾਲ ਗਿਆ ਸੀ, ਆਪਾਂ ਕੱਪੜੇ ਖੋਲ੍ਹ ਕੇ ਨਹਾਉਣ ਵੜੇ ਹਾਂ, ਇੱਕ ਮੁੰਡਾ ਰੁੜ ਗਿਆ ਆ ਤੇ ਉਹ ਕਹਿੰਦਾ ਕਿ ਆਪਾਂ ਬਾਹਰ, ਮੈਂ ਬਾਹਰ ਆ ਗਿਆ, ਮੈਨੂੰ ਨਹੀਂ ਪਤਾ ਕਿ ਤੁਹਾਡਾ ਬ੍ਰਦਰ ਆਇਆ ਕਿ ਨਹੀਂ ਆਇਆ। ਉਹਨੇ ਬਿਲਕੁਲ ਮਤਲਬ ਕਿ ਕਨਫਰਮ ਨਹੀਂ ਕਰਨ ਦਿੱਤਾ ਸੀ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਨ ਕੀਤੀ ਸੀ, ਪਰ ਪੁਲਿਸ ਨੇ ਵੀ ਕੱਲ੍ਹ ਹੀ ਐਕਸ਼ਨ ਲਿਆ ਜੋ ਮੇਨ ਸੀ।
ਅਜੇ ਤੱਕ ਲੱਭਿਆ ਤੁਹਾਡਾ ਬ੍ਰਦਰ?
ਹਜੇ ਤੱਕ ਕੋਈ ਨਹੀਂ ਲੱਭਿਆ, ਹਾਲੇ ਵੀ ਉਹ ਕਾਰਵਾਈ ਚੱਲਣ ਦੀ ਹੈ, ਪਰ ਲੇਕਿਨ ਕੋਈ ਪਤਾ ਨਹੀਂ ਚੱਲ ਰਿਹਾ ਬ੍ਰਦਰ ਦਾ।
ਇਹ ਜਿਹੜੀ NDRF ਦੀਆਂ ਟੀਮਾਂ ਜਿਹੜੀ ਲੱਗੇ ਪਈਆਂ, ਉਹਨਾਂ ਨੂੰ ਸਰਚ ਕਰਦੇ ਪਏ ਹੈ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਜਲਦ ਤੋਂ ਜਲਦ ਮਿਲ ਜੇ ਬਸ ਮੇਰਾ ਬ੍ਰਦਰ।
ਤੇ ਨਹਿਰ ਤੇ ਨਹਾਉਣ ਆਏ ਆ, ਦੋ ਮੁੰਡੇ ਸੀ। ਇੱਕ ਮੁੰਡੇ ਨੇ ਦੱਸਿਆ ਕਿ ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ ਤੇ ਮੈਂ ਨਿਕਲ ਗਿਆ, ਇਹਦੇ ਕੋਲ ਨਿਕਲਿਆ ਨਹੀਂ ਗਿਆ।
ਪਰ ਉੱਥੇ ਕਿਸੇ ਲੇਡੀਜ਼ ਨੇ ਸਾਨੂੰ ਕਿਹਾ ਕਿ ਇੱਕ ਮੁੰਡਾ ਰੁੜਿਆ ਹੈਗਾ ਆ ਤੇ ਆਪਾਂ ਉਹ ਜਿਹੜਾ ਛੋਟਾ ਮੁੰਡਾ ਸੀ, ਆਪਾਂ ਫੁਟੇਜ ਸਾਰੀ ਕੈਮਰੇ ਵਿੱਚ ਚੈੱਕ ਕੀਤੀ ਆ ਤੇ ਸਾਨੂੰ ਲੱਭਾ ਕਿ ਉਹ ਮੁੰਡਾ ਨਾਲ ਹੀ ਕਿ ਨਹਾਉਣ ਵੜੇ ਆ, ਇੱਕ ਮੁੰਡਾ ਰੁੜ ਗਿਆ ਆ ਤੇ ਉਹ ਕਹਿੰਦਾ ਕਿ ਮੈਂ ਬਾਹਰ ਆ ਗਿਆ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਮਨ ਕੁਮਾਰ ਜੀ।
ਰਮਨ ਜੀ, ਕੀ ਗੱਲਬਾਤ ਹੋਈ ਹੈ ਜਿਹੜਾ ਸਰਚ ਹੋ ਰਿਹਾ?
ਇਹ ਮੇਰਾ ਨਾ ਭਾਂਜਾ ਛੋਟਾ, 14 ਕੁ ਸਾਲ ਦਾ। ਉਹ 2 ਤਰੀਕ ਨੂੰ ਨਾ ਤੇ ਨਹਿਰ ਤੇ ਨਹਾਉਣ ਆਏ ਆ, ਦੋ ਮੁੰਡੇ ਸੀ। ਇੱਕ ਮੁੰਡੇ ਨੇ ਦੱਸਿਆ ਕਿ ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ ਤੇ ਮੈਂ ਨਿਕਲ ਗਿਆ, ਇਹਦੇ ਕੋਲ ਨਿਕਲਿਆ ਨਹੀਂ ਗਿਆ। ਤੇ NDRF ਦੀਆਂ ਟੀਮਾਂ ਆਈਆਂ, ਸਰਚ ਕਰਦੀਆਂ ਪਈਆਂ। ਸਾਨੂੰ ਇਹੀ ਮੰਗ ਹੈ, ਸਾਡਾ ਜਲਦ ਤੋਂ ਜਲਦ ਸਾਡਾ ਭਾਂਜਾ ਲੱਭਿਆ ਜਾਏ।
ਕਿੰਨੀ ਤਰੀਕ ਦੀ ਗੱਲ ਹੈਗੀ ਹੈ?
2 ਤਰੀਕ ਦੀ, 2 ਤਰੀਕ ਸ਼ਾਮ ਨੂੰ 6 ਵਜੇ ਦੀ।
ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਉਹਨਾਂ ਨੇ ਵੀ ਕੱਲ੍ਹ ਦੀ ਕਾਰਵਾਈ ਪਾਈ ਹੈ। ਅੱਜ NDRF ਦੀਆਂ ਟੀਮਾਂ ਆਈਆਂ, ਲੱਭਦੀਆਂ ਪਈਆਂ, ਜਾਂਚ ਕਰਦੀ ਪਈਆਂ।
ਕੀ ਨਾਮ ਕੀ ਹੈਗਾ ਉਹਦਾ?
ਉਹਦਾ ਨਾਂ ਭਾਨੂ ਕਹਿੰਦੇ ਆ ਵੈਸੇ, ਘਰ ਦਾ ਨਾਂ ਤੇ ਭਾਨੂ ਹੀ ਹੈਗਾ।
ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਸਰ, ਮੇਰਾ ਨਾਮ ਅਭਿਸ਼ੇਕ ਹੈ।
ਇਹ ਜੀ ਕੀ ਗੱਲਬਾਤ ਹੋਈ ਜਿਹੜੀ ਸਰਚ ਵਗੈਰਾ ਚੱਲਦੀ ਪਈ ਹੈ?
ਸਰ, ਇਹ ਸਰਚ ਤਾਂ ਚੱਲਣ ਦੀ ਹੈ, ਮੇਰਾ ਬ੍ਰਦਰ 2 ਤਰੀਕ ਦਾ ਸ਼ਾਮੀ 4 ਵਜੇ ਦਾ ਘਰੋਂ ਗਾਇਬ ਹੈ। ਘਰੋਂ ਗਿਆ ਸੀ ਪਾਰਕ ਦੇ ਵਿੱਚ ਖੇਲਣ, ਉਸ ਤੋਂ ਬਾਅਦ ਇੱਕ ਮੁੰਡੇ ਨਾਲ ਗਿਆ ਸੀ, ਇੱਥੇ ਅਵਰੋਨ ਨਗਰ ਵਾਲੀ ਨਹਿਰ ਹੈ ਕੋਈ, ਉੱਥੇ ਆਇਆ ਸੀ ਕਾਟ ਵਾਲੇ ਪੁਲ 'ਤੇ। ਪਰ ਉੱਥੇ ਕਿਸੇ ਲੇਡੀਜ਼ ਨੇ ਸਾਨੂੰ ਕਿਹਾ ਕਿ ਇੱਕ ਮੁੰਡਾ ਰੁੜਿਆ ਹੈਗਾ ਆ ਤੇ ਆਪਾਂ ਉਹ ਜਿਹੜਾ ਛੋਟਾ ਮੁੰਡਾ ਸੀ, ਆਪਾਂ ਫੁਟੇਜ ਸਾਰੀ ਕੈਮਰੇ ਵਿੱਚ ਚੈੱਕ ਕੀਤੀ ਆ ਤੇ ਸਾਨੂੰ ਲੱਭਾ ਕਿ ਉਹ ਮੁੰਡਾ ਨਾਲ ਹੀ। ਆਪਾਂ ਉਹ ਮੁੰਡੇ ਨੂੰ 2-3 ਦਿਨ ਪਹਿਲਾਂ ਵੀ ਪੁੱਛਿਆ ਕਿ ਦੱਸ ਦੇ ਕਿ ਤੇਰੇ ਨਾਲ ਗਿਆ। ਉਹ ਮੁੰਡਾ ਪਹਿਲਾਂ ਕਹਿੰਦਾ ਕਿ ਮੈਂ ਗਿਆ, ਉਸ ਤੋਂ ਬਾਅਦ ਕਹਿੰਦਾ ਕਿ ਮੈਂ ਗਿਆ ਹੀ ਨਹੀਂ ਹੈਗਾ ਨਾਲ। ਤੇ ਉਹਨੇ ਕੱਲ੍ਹ ਕਨਫਰਮ ਕੀਤਾ ਕਿ ਮੈਂ ਗਿਆ ਸੀ। ਉਹ ਵੀ ਪੁਲਿਸ ਨੇ ਪ੍ਰੈਸ਼ਰ ਪਾਇਆ ਤੇ ਥਾਣੇ ਬੁਲਾਇਆ, ਥਾਣੇ ਆ ਕੇ ਬੋਲਿਆ ਉਹ ਕਿ ਹਾਂਜੀ ਮੈਂ ਨਾਲ ਗਿਆ ਸੀ, ਆਪਾਂ ਕੱਪੜੇ ਖੋਲ੍ਹ ਕੇ ਨਹਾਉਣ ਵੜੇ ਹਾਂ, ਇੱਕ ਮੁੰਡਾ ਰੁੜ ਗਿਆ ਆ ਤੇ ਉਹ ਕਹਿੰਦਾ ਕਿ ਮੈਂ ਬਾਹਰ ਆ ਗਿਆ, ਮੈਨੂੰ ਨਹੀਂ ਪਤਾ ਕਿ ਤੁਹਾਡਾ ਬ੍ਰਦਰ ਆਇਆ ਕਿ ਨਹੀਂ ਆਇਆ। ਉਹਨੇ ਬਿਲਕੁਲ ਮਤਲਬ ਕਿ ਕਨਫਰਮ ਨਹੀਂ ਕਰਨ ਦਿੱਤਾ ਸੀ।
ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਨ ਕੀਤੀ ਸੀ, ਪਰ ਪੁਲਿਸ ਨੇ ਵੀ ਕੱਲ੍ਹ ਹੀ ਐਕਸ਼ਨ ਲਿਆ ਜੋ ਮੇਨ ਸੀ।
ਅੱਜ ਤੱਕ ਲੱਭਿਆ ਤੁਹਾਡਾ ਬ੍ਰਦਰ?
ਹਜੇ ਤੱਕ ਕੋਈ ਨਹੀਂ ਲੱਭਿਆ, ਹਾਲੇ ਵੀ ਉਹ ਕਾਰਵਾਈ ਚੱਲਣ ਦੀ ਹੈ, ਪਰ ਲੇਕਿਨ ਕੋਈ ਪਤਾ ਨਹੀਂ ਚੱਲ ਰਿਹਾ ਬ੍ਰਦਰ ਦਾ।
ਇਹ ਜਿਹੜੀ NDRF ਦੀਆਂ ਟੀਮਾਂ ਜਿਹੜੀ ਲੱਗੇ ਪਈਆਂ, ਉਹਨਾਂ ਨੂੰ ਸਰਚ ਕਰਦੇ ਪਏ ਹੈ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਜਲਦ ਤੋਂ ਜਲਦ ਮਿਲ ਜੇ ਬਸ ਮੇਰਾ ਬ੍ਰਦਰ।